ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਣਾ ਵੀ ਅੱਜ ਆਲੂਆਂ ਦਾ ਬਸ ਲਾਸਟ ਲੋਡ ਹੀ ਆ ਤੇ ਟਰਾਲਾ ਭਰੀ ਜਾਂਦੇ ਆ ਤੇ ਛਾਂਟੀ ਦਾ ਜਮਾ ਨਿਬੜ ਗਿਆ, ਬੀ ਕੁਛ ਲਾਤਾ, ਬੀ ਦੀ ਕੁਛ ਟਰਾਲੀ ਭਰਨੀ ਆ ਆਪਾਂ ਅੱਜ ਸ਼ਾਮ ਨੂੰ ਤੇ ਅੱਜ ਜਮਾ ਨਿਬੜ ਜੂਗਾ ਅੱਜ ਆਲੂਆਂ ਦਾ। ਤੇ ਦੇਖੋ ਭਰੀ ਜਾਂਦੇ ਆ, ਬਸ ਟਰਾਲਾ ਆਇਆ ਵਿਆ, ਲੱਗਿਆ ਵਿਆ ਟਰਾਲਾ, ਲਾਤੀਆਂ ਉਹਦੇ 'ਚ ਤਿੰਨ ਚਾਰ ਟਾਂਕਾਂ। ਘੋੜਾ ਗਾ ਵੱਡਾ ਟਰਾਲਾ, ਅੱਠ ਸੌ ਦਸ ਪੰਦਰਾਂ ਗੱਟੇ ਪੈ ਜਾਣੇ ਇਹਦੇ 'ਚ। ਦੇਖੋ ਜਾਂਦੇ ਆ ਭਰੀ, ਦੇਖੋ ਵੱਡਾ ਟਰਾਲਾ, ਵੱਡਾ ਟਰਾਲਾ ਗਾ। ਦੇਖੋ ਜਾਂਦੇ ਆ ਭਰੀ, ਚਾਰ ਪੰਜ ਟਾਂਕਾਂ ਲਾਤੀਆਂ। ਦੇਖੋ ਸੱਠ ਬਾਹਠ ਦੀ ਟਾਂਕ ਲਾਈ ਜਾਂਦੇ ਆ। ਇਹ 'ਚ ਪਾਉਣਾ ਆਪਾਂ ਅੱਠ ਸੌ ਦਸ ਪੰਦਰਾਂ ਗੱਟੇ ਪਾਉਣੇ ਆ ਤੇ ਬਸ ਇੱਧਰੋਂ ਭਰਤਾ ਚੱਕੀ ਜਾਂਦੇ ਆ। ਆ ਰਹਿ ਗਿਆ ਕੁਛ ਇਹਦੇ 'ਚ ਵੀ ਰਹਿ ਜਾਣਾ, ਅੱਠ ਸੌ ਦਸ ਹੋ ਜਾਣ, ਪੰਦਰਾਂ ਹੋ ਜਾਣ, ਇਹ ਟਰਾਲੇ 'ਚ ਪੈਣ ਨੂੰ ਪੈ ਜਾਣੇ ਆ। ਦੇਖੋ ਭਰੀ ਜਾਂਦੇ ਆ। ਦੇਖੋ ਤਾਂ ਟਾਂਕਾਂ ਲੱਗੀਆਂ ਜਾਂਦੀਆਂ ਤੇ ਇੱਧਰੋਂ ਦੇਖੋ ਲਾਤੀਆਂ ਇੱਕ ਦੋ ਤਿੰਨ ਚਾਰ ਪੰਜ ਛੇ ਟਾਂਕਾਂ ਲੱਗ ਗਈਆਂ, ਸੱਤ ਰਹਿ ਗਈਆਂ, ਤੇਰਾਂ ਲੱਗਦੀਆਂ ਤੇ ਭਰੀ ਜਾਂਦੇ ਆ। ਫਿਰ ਆਪਣੀ ਟਰਾਲੀ ਖੜੀ ਆ, ਉਹ ਭਰਨੀ ਆ ਵੀਹ ਦੀ। ਤੇ ਰੌਣੀ ਵੀ ਆਪਣੀ ਹੋ ਗਈ ਉੱਤੋਂ ਚਿੱਟੀ ਜੀ ਪੈਲੀ, ਬਸ ਅਜੇ ਉਧਰਲੇ ਉਹ ਪੰਜ ਕਿੱਲੇ ਜੇ ਗਿੱਲੇ ਆ, ਪੌਣੇ ਪੰਜ ਆ ਆ ਗਏ ਬੱਤ। ਬਸ ਇਹ ਅੱਜ ਆਪਾਂ ਕੱਲ੍ਹ ਨੂੰ ਤਿਆਰ ਕਰ ਦਾਂਗੇ। ਉੱਥੋਂ ਹੋ ਗਈ ਚਿੱਟੀ ਜਿਹੀ, ਉਹ ਥੋੜ੍ਹਾ ਜਿਹਾ ਥਾਂ ਉੱਧਰੋਂ ਆ ਛਾਵੇਂ ਛਾਵੇਂ ਜਿਹਾ, ਬਾਕੀ ਇਹ ਬੱਤ ਵਾਂਗੂ ਆਈ ਪਈ ਆ, ਉੱਤੋਂ ਹੋ ਗਈ ਚਿੱਟੀ। ਤੇ ਇਹ ਕੱਲ੍ਹ ਨੂੰ ਦੇਵਾਂਗੇ, ਵਾਹ ਵਾਹ ਕੇ ਮਾਰ ਦਾਂਗੇ ਸੁਆ, ਕੱਲ੍ਹ ਨੂੰ ਸ਼ਾਮ ਨੂੰ ਖੋਲ ਦਾਂਗੇ ਵਾਹ ਕੇ ਤੇ ਪਰਸੋਂ ਨੂੰ ਸੁਬਾਹ ਸੁਹਾਗਾ ਮਾਰ ਕੇ ਬਸ ਇਹਨੂੰ ਬੀਜ ਦਾਂਗੇ ਪਰਸੋਂ ਨੂੰ। ਕੱਲ੍ਹ ਨੂੰ ਲਿਆਉਂਦੇ ਹਾਂ ਬੀਜ ਨਾਲੇ ਮੂੰਗੀ ਦਾ। ਤੇ ਹਜੇ ਉਹ ਦੂਜਾ ਵਾਹਣ ਉੱਧਰਲਾ, ਉਹਦੇ ਥੋੜ੍ਹਾ ਜਿਹਾ ਗਿੱਲਾ, ਉਹ ਦੋ ਦਿਨ ਅੜਕ ਕੇ ਬੀਜ ਦਾਂਗੇ। ਇਹ ਆਪਾਂ ਦੇਖਦੇ ਹਾਂ ਪਰਸੋਂ ਨੂੰ ਸੁਬਾਹ ਸੁਬਾਹ ਬੀਜ ਦਾਂਗੇ ਸੱਤ ਸਵਾ ਸੱਤ ਕਿੱਲੇ। ਆਹ ਰਹਿ ਜੂ ਜੀ ਚਾਹ ਦੋ ਤਿੰਨ ਕਨਾਲਾਂ 'ਚ ਆਪਣਾ ਢੇਰ ਮਾਰਿਆ ਹੋਇਆ ਸੀਗਾ, ਛਾਂਟੀ ਦਾ ਕੰਮ ਚੱਲਦਾ ਸੀ ਇਹਦੇ 'ਚ। ਬਸ ਆਲੂਆਂ ਦਾ ਅੱਜ ਆਪਣਾ ਫਤਿਹ ਹੋ ਜੂ, ਕੰਮ ਨਿਬੜ ਜੂਗਾ ਜਮਾਂ। ਲੋਡਿੰਗ ਦਾ ਵੀ, ਬੀਜ ਦਾ ਵੀ ਸਾਰਾ ਕੁਛ ਸਾਂਭਿਆ ਜਾਊਗਾ। ਤੇ ਇਹ ਆਪਣਾ ਐਮ ਫਾਈਵ ਆ। ਆਹ ਦੇ ਆ ਆਪਣਾ ਬੀ ਕੱਢਿਆ ਹੋਇਆ। ਬਸ ਆਹ ਇੰਨੀਆਂ ਕੁ ਬੋਰੀਆਂ ਹੀ ਕੰਡਾ ਕਰਨ ਵਾਲੀਆਂ ਰਹਿ ਗਈਆਂ, ਕੰਡਾ ਤੇ ਟਾਂਕਾ ਆਹੀ, ਬਾਕੀ ਟੋਟਲ ਹੋਈ ਪਈ ਆ। ਤੇ ਅੱਜ ਹੋ ਜੂ ਫਤਿਹ ਕੰਮ। ਦੇਖੋ, ਬਸ ਆਹ ਦੇ ਬਸ ਲੱਦੀ ਜਾਂਦੇ ਆ। ਬਸ ਛੇਵੀਂ ਤਾਂਕ ਲੱਗ ਗਈ ਤੇ ਰਹਿ ਗਈਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤਾਂਕਾਂ ਰਹਿ ਗਈਆਂ, ਛੇ। ਅੱਧਾ ਲੱਦਿਆ ਗਿਆ, ਬਸ ਅੱਧਾ ਰਹਿ ਗਿਆ। ਬਸ ਅੱਜ ਨਿਬੜ ਜੂ ਆਪਣਾ ਜਮਾ ਸਾਰਾ। ਦੇਖੋ, ਆਹ ਕੁਛ ਬੀ ਪਿਆ ਗਾ ਤੇ ਕੁਛ ਲੱਦਣ ਵਾਲਾ ਹੀ ਆ, ਬਸ ਅੱਜ ਨਿਬੜ ਜੂਗਾ। ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।